ਮੇਨ ਕਾਰਨ ਹੁੰਦਾ ਕਦੋਂ ਮੱਝਾਂ ਪਿੱਛਾ ਵਗੈਰਾ ਮਾਰਦੀਆਂ ਵਾ, ਕਦੋਂ ਸੂਣ ਵਾਲੀਆਂ ਮੱਝਾਂ ਮਾਰਦੀਆਂ, ਦਿਖਾਉਣ ਲੱਗ ਪੈਂਦੀਆਂ ਪਿੱਛਾ, ਤੇ ਕਈ ਮੱਝਾਂ ਸੂਈਆਂ ਵਗੈਰਾ ਹੁੰਦੀਆਂ, ਬਾਅਦ ਚ ਪਿੱਛਾ ਵਿਖਾਉਣ ਲੱਗ ਪੈਂਦੀਆਂ। ਸਭ ਤੋਂ ਮੇਨ ਗੱਲ ਆ ਟੌਪਿਕ। video share ਕਰਿਓ ਤੇ ਫੋਲੋ ਜ਼ਰੂਰ ਕਰਿਓ ਪੇਜ ਨੂੰ। ਕਦੋਂ ਮੱਝ ਪਿੱਛਾ ਵਗੈਰਾ ਵਿਖਾਵੇ, ਭਾਵੇਂ ਸੂਣ ਵਾਲੀ ਹੋਵੇ, ਭਾਵੇਂ ਸੂਈ ਹੋਵੇ ਮੱਝ, ਉਹਦੇ ਵਾਸਤੇ ਆ ਕਾਰਗਰ ਨੁਸਖਾ ਦੱਸੂਗਾ। ਇੱਕ ਦੇਸੀ ਨੁਸਖਾ ਜੇ, ਇੱਕ ਪਾਊਡਰ ਵਾ ਮੈਡੀਕਲ ਸਟੋਰ ਤੋਂ ਮਿਲਦਾ, ਦੋਵਾਂ 'ਚੋਂ ਤੁਸੀਂ ਕਿਹੜਾ ਮਰਜ਼ੀ ਉਹਨੂੰ ਦੇ ਸਕਦੇ ਜੇ। ਸਭ ਤੋਂ ਪਹਿਲਾਂ ਦੱਸੂਗਾ ਦੇਸੀ ਨੁਸਖਾ, video share ਕਰ ਦਿਓ ਦੱਬ ਕੇ। 5 ਤੋਲੇ ਲੈਣੀ ਹੈ ਰਾਲ, ਪੰਸਾਰੀ ਦੀ ਦੁਕਾਨ ਤੋਂ ਮਿਲੇਗਾ ਸਮਾਨ ਤੁਹਾਨੂੰ ਆ ਸਾਰਾ, ਠੀਕ ਆ। 5 ਤੋਲੇ ਲੈਣੀ ਰਾਲ, 5 ਤੋਲੇ ਲੈਣੀ ਬੱਲ ਕੱਠ, ਠੀਕ ਆ। 5 ਤੋਲੇ ਲੈਣੇ ਜੇ ਮਾਈ, ਠੀਕ ਆ। ਪੰਸਾਰੀ ਦੀ ਦੁਕਾਨ ਤੇ ਜਾ ਕੇ ਆਹ ਸਮਾਨ ਉਹਨੂੰ ਦੱਸ ਦਿਓ। ਇਹਦੀਆਂ ਤੁਸੀਂ ਬਣਾਉਣੀਆਂ ਪੰਜ ਪੁੜੀਆਂ, ਠੀਕ ਆ। ਮੈਨੂੰ ਰੋਜ਼ ਦੀ ਇੱਕ ਪੁੜੀ ਦੇਣੀ ਹੈ, ਕਦੋਂ ਮਰਜ਼ੀ time ਤੇ ਦੇ ਸਕਦੇ ਜੇ, ਠੀਕ ਆ। ਉਸ ਤੋਂ ਬਾਅਦ ਆਉਂਦਾ ਵਾ ਵੈਟਨਰੀ ਡਾਕਟਰ ਦਾ ਹੁੰਦਾ ਵਾ, ਕਿੱਦਾਂ ਮੈਡੀਕਲ ਸਟੋਰ ਤੋਂ ਪਾਊਡਰ ਵਗੈਰਾ ਮਿਲਦਾ ਜੇ, ਉਹ ਤੁਸੀਂ ਲਿਆਉਣਾ ਪਾਊਡਰ ਗਰਭ ਵੈਟ, ਗਰਭ ਵੈਟ ਪਾਊਡਰ ਮਿਲੇਗਾ, ਉਹ ਤੁਸੀਂ ਦੇਣਾ ਵਾ 60 ਗ੍ਰਾਮ ਪਾਊਡਰ ਦੇਣਾ ਵਾ ਡੇਲੀ ਦਾ। ਕਿਹੜਾ ਪਾਊਡਰ ਤੁਸੀਂ ਉਹਨੂੰ ਦਓਗੇ, ਉਹ 2-3 ਦਿਨਾਂ ਦੇ ਵਿੱਚ ਸੈੱਟ ਹੋ ਜਾਊਗੀ, ਪਿੱਛਾ ਵਗੈਰਾ ਨਹੀਂ ਦਿਖਾਊਗੀ ਆਪਣਾ। ਭਾਵੇਂ ਸੂਣ ਵਾਲੀ ਨੂੰ ਦੇ ਸਕਦੇ ਜੇ, ਭਾਵੇਂ ਸੂਈ ਵਗੈਰਾ ਨੂੰ ਦੇ ਸਕਦੇ ਜੇ, ਕਿ ਦੁੱਧ ਵਗੈਰਾ ਦੇਣ ਵਾਲੀਆਂ ਮੱਝਾਂ ਨੂੰ ਕੇਵਲ ਪਿੱਛਾ ਦਿਖਾਉਣ ਲੱਗ ਪੈਂਦੀਆਂ। video share ਕਰ ਦਿਓ ਦੱਬ ਕੇ ਤੇ ਪੇਜ ਨੂੰ ਫੋਲੋ ਕਰਿਓ ਤੇ video ਨੂੰ like ਕਰਿਓ, ਕਮੈਂਟ ਜ਼ਰੂਰ ਕਰਿਓ। ਧੰਨਵਾਦ।